ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਬੱਬਰ ਅਕਾਲੀ ਲਹਿਰ, ਜਿਹੜੀ ਗੁਰਦੁਆਰਾ ਸੁਧਾਰ ਲਹਿਰ ਦਾ ਇੱਕ ਪ੍ਰਮੁੱਖ ਅੰਗ ਰਹੀ, ਜਿਹਨੇ ਗੁਰਦੁਆਰਿਆਂ ਦੇ ਸੁਧਾਰ ਲਈ ਬਹੁਤ ਵੱਡੇ ਵੱਡੇ ਕਾਰਜ ਕੀਤੇ। ਇਸ ਲਹਿਰ ਨੂੰ ਨਵਾਂ ਮੋੜ ਉਦੋਂ ਮਿਲਿਆ ਜਦੋਂ 20 ਫਰਵਰੀ 1921 ਨੂੰ ਨਨਕਾਣਾ ਸਾਹਿਬ ਦੀ ਹਦੂਦ ਦੇ ਅੰਦਰ ਮਹੰਤ ਨਰਾਇਣ ਦਾਸ ਵੱਲੋਂ ਗੁੰਡਾਗਰਦੀ ਦਿਖਾਈ ਗਈ। 150 ਦੇ ਲਗਭਗ ਸਿੱਖ ਇਸ ਗੁੰਡਾਗਰਦੀ ਦੌਰਾਨ ਆਪਣਾ ਬਲੀਦਾਨ ਦੇ ਗਏ, ਸ਼ਹੀਦ ਹੋ ਗਏ। ਇਹਦੇ ਵਿੱਚ ਮਹੰਤ ਨਰਾਇਣ ਦਾਸ ਦੇ ਨਾਲ ਨਾਲ ਡਿਪਟੀ ਕਮਿਸ਼ਨਰ, ਸੁਪਰਡੈਂਟ ਪੁਲਿਸ ਤੇ ਸਮੁੱਚੀ ਬਰਤਾਨਵੀ ਸਰਕਾਰ ਦੀ ਚੁੱਪ ਸੀ ਜਿਹੜੀ, ਉਹ ਸਾਰੇ ਹਾਲਾਤ ਬਿਆਨ ਕਰ ਰਹੀ ਸੀ ਵੀ ਕਿਸ ਹੱਦ ਤੱਕ ਉਹਨਾਂ ਦੀ ਗੰਢ ਧੁੱਪ ਹੋਈ ਵੀ ਹੈ। ਬਹੁਤ ਸਾਰੇ ਸਿੱਖ ਆਗੂ ਇਸ ਗੱਲ ਨੂੰ ਜਾਣਦੇ ਸੀ ਕਿ ਇਹ ਸਰਕਾਰ ਦੀ ਮਿਲੀ ਭੁਗਤ ਨਾਲ ਇੰਨਾ ਵੱਡਾ ਕਾਰ ਆ ਜਿਹੜਾ ਉਹ ਨਰੈਣੂ ਮਹੰਤ ਵੱਲੋਂ ਕੀਤਾ ਗਿਆ। ਗਦਰ ਪਾਰਟੀ ਵੱਲੋਂ ਕੁਝ ਸਿੱਖ ਵਰਕਰ ਤੇ ਹੋਰ ਬਹੁਤ ਸਾਰੇ ਸਿੱਖਾਂ ਦੇ ਮਨਾਂ ਵਿੱਚ ਇਸ ਘਟਨਾ ਪ੍ਰਤੀ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ ਤੇ ਉਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਂਤਮਈ ਲਹਿਰ ਨੂੰ ਇੱਕ ਕਮਜ਼ੋਰੀ ਸਮਝਿਆ ਤੇ ਫੈਸਲਾ ਕੀਤਾ ਕਿ ਨਨਕਾਣਾ ਸਾਹਿਬ ਦੇ ਕਤਲੇਆਮ ਪਿੱਛੇ ਜੋ ਵੀ ਸ਼ਖਸ ਨੇ, ਉਹਨਾਂ ਤੋਂ ਬਦਲਾ ਲਿਆ ਜਾਵੇਗਾ। ਉਹ ਇਸ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਬਾਰੇ ਸੋਚਿਆ ਗਿਆ। ਇਸ ਕਾਰਜ ਨੂੰ ਸਿਰੇ ਚੜ੍ਹਾਉਣ ਵਾਸਤੇ ਬਹੁਤ ਸਾਰੇ ਅਕਾਲੀ ਵਰਕਰ ਸੀ ਜਿਹੜੇ, ਉਹ ਇਕੱਠੇ ਹੋਏ। ਭਾਵੇਂ ਉਹਨਾਂ ਨੂੰ ਆਪਣੇ ਮਕਸਦ ਦੇ ਵਿੱਚ ਕੋਈ ਬਹੁਤੀ ਵੱਡੀ ਕਾਮਯਾਬੀ ਨਹੀਂ ਮਿਲੀ, ਪਰ ਇਸ ਵਿੱਚੋਂ ਇੱਕ ਹੋਰ ਨਵੀਂ ਲਹਿਰ ਨੇ ਜਨਮ ਲਿਆ। ਇਸ ਲਹਿਰ ਨੂੰ ਪਹਿਲਾਂ ਪਹਿਲਾਂ ਚੱਕਰਵਰਤੀ ਜਥੇ ਵਜੋਂ ਜਾਣਿਆ ਜਾਂਦਾ ਸੀ ਤੇ ਮਗਰੋਂ ਕਰਮ ਸਿੰਘ ਬੱਬਰ ਉਹਨਾਂ ਦੇ ਨਾਮ ਤੇ ਇਸ ਲਹਿਰ ਦਾ ਅਗਲਾ ਨਾਮ ਬੱਬਰ ਅਕਾਲੀ ਦਲ ਬਣਿਆ। ਬੱਬਰ ਅਕਾਲੀਆਂ ਨੇ ਸਿੱਖਾਂ ਦੇ ਸ਼ਹੀਦੀਆਂ ਵਿੱਚ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ। ਹੌਲੀ-ਹੌਲੀ ਬੱਬਰਾਂ ਦੀ ਸੂਚੀ ਵਿੱਚ ਪੁਲਿਸ ਦੇ ਟੌਟ ਤੇ ਹੋਰ ਸਿੱਖ ਦੁਸ਼ਮਣ ਸੀ ਜਿਹੜੇ, ਉਹ ਵੀ ਸ਼ਾਮਲ ਹੁੰਦੇ ਗਏ।
ਬੱਬਰ ਅਕਾਲੀ ਲਹਿਰ ਨੇ ਆਪਣੇ ਬਹੁਤੇ ਟੀਚੇ ਸੀ ਜਿਹੜੇ ਉਹ ਸਰ ਕਰ ਲਏ ਸੀ, ਪਰ ਥੋੜ੍ਹਾ ਸਮਾਂ ਲੰਘਿਆਂ ਤੋਂ ਹੀ ਪੁਲਿਸ ਨੇ ਆਪਣੇ ਮੁਖਬਰਾਂ ਦੀ ਫੌਜ ਦੇ ਸਿਰ ਤੇ ਬੱਬਰ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ, ਸਰਗਰਮ ਲੀਡਰ ਗ੍ਰਿਫਤਾਰ ਕਰਨੇ ਸ਼ੁਰੂ ਕਰਤੇ। ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ। ਗ੍ਰਿਫਤਾਰੀਆਂ ਦੇ ਨਾਲ ਨਾਲ ਕਈ ਬੱਬਰਾਂ ਨੇ ਮੌਕੇ ਤੇ ਹੀ ਅੰਗਰੇਜ਼ ਪੁਲਿਸ ਨਾਲ ਮੁਕਾਬਲੇ ਕੀਤੇ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗ੍ਰਿਫਤਾਰ ਬੱਬਰਾਂ ਦੇ ਮੁਕੱਦਮਿਆਂ ਵਿੱਚੋਂ 6 ਬੱਬਰਾਂ ਨੂੰ ਫਾਂਸੀ ਦੀ ਸਜ਼ਾ ਤੇ ਬਾਕੀਆਂ ਨੂੰ ਲੰਮੀਆਂ ਕੈਦਾਂ ਦਿੱਤੀਆਂ ਗਈਆਂ। ਇਹਨਾਂ ਗ੍ਰਿਫਤਾਰੀਆਂ ਕਾਰਨ ਭਾਵੇਂ ਬੱਬਰ ਅਕਾਲੀ ਲਹਿਰ ਬਹੁਤ ਸਾਰੇ ਨੁਕਸਾਨ ਦੇ ਵਿੱਚ ਆਈ, ਉਹਨਾਂ ਦੇ ਵੱਡੇ ਵੱਡੇ ਲੀਡਰ ਸੀ ਜਿਹੜੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਤੇ ਉਹਨਾਂ ਨੂੰ ਨੁਕਸਾਨ ਝੱਲਣਾ ਪਿਆ, ਪਰ ਇਸ ਲਹਿਰ ਨੇ ਆਪਣੇ ਮਿੱਥੇ ਹੋਏ ਬਹੁਤ ਸਾਰੇ ਟੀਚਿਆਂ ਨੂੰ ਸਰ ਕਰ ਲਿਆ ਸੀ। ਇਸ ਲਹਿਰ ਦੀ ਪ੍ਰਾਪਤੀ ਇਹ ਸੀ ਵੀ ਇਹਨੇ ਨੌਜਵਾਨਾਂ ਦੇ ਵਿੱਚ ਇੱਕ ਨਵਾਂ ਜੋਸ਼ ਆਪਣੇ ਹੱਕਾਂ ਪ੍ਰਤੀ, ਆਪਣੇ ਧਰਮ ਦੀ ਰਾਖੀ ਲਈ ਤੇ ਆਪਣੇ ਅਸੂਲਾਂ ਤੇ ਡਟ ਕੇ ਪਹਿਰਾ ਦੇਣ ਦਾ ਨਵਾਂ ਜੋਸ਼ ਨੌਜਵਾਨਾਂ ਦੇ ਵਿੱਚ ਭਰਿਆ। ਸੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਲਹਿਰ ਨਾਲ ਸੰਬੰਧਿਤ ਵੱਖ-ਵੱਖ ਕਿਰਦਾਰ ਜਿਨ੍ਹਾਂ ਨੇ ਆਪਣੀ ਆਪਣੀ ਭੂਮਿਕਾ ਨਿਭਾਈ, ਆਉਣ ਵਾਲੇ ਦਿਨਾਂ ਵਿੱਚ ਆਪਾਂ ਉਹਨਾਂ ਸਾਰੇ ਕਿਰਦਾਰਾਂ ਬਾਰੇ ਖੁੱਲ੍ਹ ਕੇ ਗੱਲ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵਧੇਰੇ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ।